ਲੈ ਵੀ ਕਿਸਾਨ ਭਰਾਵੋ ਤੇ ਪੰਜਾਬੀ ਵੀਰੋ, ਤੁਹਾਡਾ ਸਾਡੇ ਪੇਜ ਦੇ ਉੱਤੇ ਸਵਾਗਤ ਹੈ। ਤੁਸੀਂ ਜਮਾਰਾਂ ਤਾਂ ਬਹੁਤ ਵੈਰਾਈਟੀ ਦੀਆਂ ਦੇਖੀਆਂ ਹੋਣਗੀਆਂ, ਪਰ ਆਹ ਵੈਰਾਈਟੀ ਦੀ ਕੁਛ ਖਾਸੀਅਤ ਇਹ ਜਮਾਰ ਦੇ ਵਿੱਚ ਹੈ, ਇਹ ਤੁਹਾਨੂੰ ਦਿਖਾਵਾਂਗੇ। ਇਹ ਜਮਾਰ ਦੀ ਤੁਸੀਂ ਹਾਈਟ ਦੇਖ ਸਕਦੇ ਹੋ, ਥੱਲੇ ਤੋਂ ਲੈ ਕੇ ਤਾਹਾਂ ਤਾਈਂ ਕੈਮਰਾ ਜਿੱਥੇ ਵੀ ਜਾ ਰਿਹਾ ਹੈ, ਇਹ ਘੱਟੋ ਘੱਟ ਪੰਦਰਾਂ ਫੁੱਟ ਉੱਚੀ ਜਮਾਰ ਹੈ, ਦੇਖ ਸਕਦੇ ਹੋ। ਜਮਾਰਾਂ ਤਾਂ ਅੱਜ ਤਾਈਂ ਬਹੁਤ ਕਿਸਾਨਾਂ ਨੇ ਦੇਖੀਆਂ ਹੋਣਗੀਆਂ। ਤੇ ਹਾਈਟ ਗਈ ਆ ਤੇ ਬਿਲਕੁਲ ਹਰੀ ਤੇ ਕੱਚੀ ਖੜੀ ਆ। ਤੇ ਜੇ ਤੁਹਾਡੇ ਵੀ ਇਸ ਤਰ੍ਹਾਂ ਦੀ ਜਮਾਰ ਹੁੰਦੀ ਆ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਤੇ ਦੱਸਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਮੇਰੇ ਕਿਸਾਨ ਭਰਾਵਾਂ ਤੱਕ, ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਹੋਰ ਵੀਡੀਓਆਂ ਦੇਖਣ ਲਈ। ਦੇਖ ਸਕਦੇ ਹੋ ਤੁਸੀਂ।
ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਵਾਰ ਦਿਖਾਈ ਸੀ ਬਾਈ ਜੀ, ਉਹ ਤੁਸੀਂ ਦੇਖ ਸਕਦੇ ਹੋ, ਆਹ ਕੰਪਨੀ ਦੀ ਤੇ ਆਹ ਜਮਾਰ ਸੀ ਉਹ, ਜਿਹੜੀ ਦੀ ਲਗਭਗ ਪੰਦਰਾਂ ਫੁੱਟ ਹਾਈਟ ਗਈ ਆ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਕਿਸਾਨ ਭਰਾਵਾਂ ਤੱਕ, ਕਿਉਂਕਿ ਕਿਸਾਨਾਂ ਨੂੰ ਵਧੀਆ ਬੀਜ ਅਤੇ ਵਧੀਆ ਰੇਹ ਸਪਰੇਅ ਮਿਲ ਸਕ ਸਕੇ। ਤਾਂ ਕਰਕੇ ਜੋ ਵੀ ਕਿਸਾਨਾਂ ਦੀ ਕੋਈ ਵੀ ਵੀਡੀਓ ਹੁੰਦੀ ਆ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ।